ਮੈਂ ਪ੍ਰੇਮ ਸਿੰਘ ਸਿਵਲ ਸਰਜਨ ਦਫ਼ਤਰ ਲੁਧਿਆਣਾ ਐਂਟੀ ਲਾਰਵਾ ਬੈਂਗ ਪੈਰਾਮੈਡੀਕਲ ਯੂਨੀਅਨ ਦਾ ਲੁਧਿਆਣਾ ਦਾ ਪ੍ਰਧਾਨ ਆ ਕਾਰਨ ਸਾਡਾ ਇਹ ਸੀਗਾ ਜੀ ਜਿਹੜੇ ਸਾਡੇ ਕਰਮਚਾਰੀ ਹੈ ਅਸੀਂ ਘਰ ਘਰ ਜਾ ਕੇ ਅੱਜ ਕੱਲ ਡੇਂਗੂ ਮਲੇਰੀਆ ਚਿਕਨਗੁਨੀਆ ਦਾ ਸੀਜ਼ਨ ਬਹੁਤ ਜ਼ੋਰਾਂ ਤੇ ਹੈ ਅਸੀਂ ਜਾ ਕੇ ਅਵੇਅਰਨੈਸ ਕਰਦੇ ਹਾਂ ਉੱਥੇ ਸਾਡੇ ਕਰਮਚਾਰੀ ਸਪਰੇਅ ਕਰਦੇ ਆ ਜਿਹੜੀ ਹਰੀਲੀ ਦਵਾਈ ਦੀ ਵੀ ਸਪਰੇਅ ਹੁੰਦੀ ਹੈ ਬਹੁਤ ਸਾਰੀਆਂ ਹੋਰ ਵੀ ਜਿਤਨੇ ਵੀ ਬਿਮਾਰੀਆਂ ਦੇ ਬਚਾਅ ਤੋਂ ਸੰਬੰਧਿਤ ਅਸੀਂ ਲੋਕਾਂ ਨੂੰ ਸਿਹਤ ਸਖਿਆਵਾਂ ਦਿੰਨੇ ਆ ਪਰ ਸਾਨੂੰ ਅੱਜ 7 ਤਰੀਕ ਹੋਣ ਦੇ ਬਾਵਜੂਦ ਵੀ ਸਾਡੇ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ ਕਿਉਂਕਿ ਕਰਮਚਾਰੀ ਆਪੋ ਆਪਣੇ ਸਾਧਨਾ ਤੇ ਫੀਲਡ ਦੇ ਵਿੱਚ ਜਾਂਦੇ ਹਨ ਜਿਸ ਕਾਰਨ ਘਰ ਦਾ ਗੁਜ਼ਾਰਾ ਵੀ ਚਲਾਉਣਾ ਬਹੁਤ ਮੁਸ਼ਕਲ ਹੋ ਗਿਆ ਅੱਜ ਅਸੀਂ ਸਿਵਲ ਸਰਜਨ ਦਫ਼ਤਰ ਲੁਧਿਆਣਾ ਵਿਖੇ ਆਪਣਾ ਇਸ ਕਾਰਨ ਕਰਕੇ ਪ੍ਰੋਟੈਸਟ ਕੀਤਾ ਕਿ ਸਾਡੀ ਤਨਖਾਹ ਸਮੇਂ ਸਿਰ ਮਿਲਣੀ ਚਾਹੀਦੀ ਹੈ ਹਾਂ ਸਿਵਲ ਸਰਪੰਚ ਸਾਹਿਬ ਨੇ ਇਹ ਪ੍ਰੋਸਸ ਦਾਵਾਇਆ ਕਿ ਕੱਲ 8 ਤਰੀਕ ਤੱਕ ਤੁਹਾਡੀ ਤਨਖਾਹ ਰਿਲੀਜ਼ ਹੋ ਜਾਵੇਗੀ ਜੇ ਸਰ ਨਹੀਂ ਹੁੰਦੀ ਤੁਹਾਡੀ ਕੱਲ ਤੋਂ ਬਾਅਦ ਵੀ ਅੱਗੇ ਰਹਿਣਾ ਇਸ ਤਰ੍ਹਾਂ ਵੀ ਜੇਕਰ ਸਾਡੇ ਕਰਮਚਾਰੀਆਂ ਨੂੰ ਤਨਖਾਹ ਫਿਰ ਵੀ ਨਹੀਂ ਮਿਲਦੀ ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਹੈ ਜੋ ਸਾਡੀ ਰਣਨੀਤੀ ਹੈ ਪੈਰਾਮੈਡੀਕਲ ਯੂਨੀਅਨ ਦੇ ਨਾਲ ਅਸੀਂ ਤਾਲਮੇਲ ਕਰਕੇ ਅਸੀਂ ਰਣਨੀਤੀ ਤਿਆਰ ਕਰਾਂਗੇ ਜਿਸ ਦਾ ਕਾਰਨ ਪ੍ਰਸ਼ਾਸਨ ਹੋਵੇਗਾ ਅਗਰ ਨਾ ਤਨਖਾਹ ਮਿਲੀ ਪਰ ਸਾਨੂੰ ਅਸੀਂ ਮੈਡਮ ਸਿਵਲ ਸਰਜਨ ਮੈਡਮ ਦੇ ਭਰੋਸੇ ਤੇ ਅੱਜ ਆਪਣਾ ਪ੍ਰੋਟੈਸਟ ਮਲਤਵੀ ਕੀਤਾ ਹੈ ਅੱਗੇ ਤੋਂ ਜੇਕਰ ਕੱਲ ਸਹੀ ਨੇ ਤਨਖਾਹ ਮਿਲੀ ਤਾਂ ਅਸੀਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ ਨਹੀਂ ਉਹ ਧਰਨਾ ਨਹੀਂ ਸੀਗਾ ਐਕਚੁਅਲੀ ਇਹ ਸਾਡੇ ਐਂਟੀ ਲਾਰਵਾ ਵਿੰਗ ਵਾਲੇ ਹੈਗੇ ਮੁਲਾਜ਼ਮ ਤੇ ਇਹਨਾਂ ਦੀ ਤਨਖਾਹ ਥੋੜੀ ਜਿਹੀ ਲੇਟ ਹੋ ਗਈ ਹੈ ਇਸ ਲਈ ਲੇਟ ਹੋ ਗਈ ਹੈ ਕਿ ਇੱਕ ਜਿਹੜਾ ਇਹਨਾਂ ਦਾ ਏਮਪਲੋਈ ਹੈ ਉਦੀ ਸੀਟ ਬਦਲੀ ਨਇਆ ਬੰਦਾ ਆਇਆ ਉੱਥੇ ਤੇ ਉਹਨੂੰ ਥੋੜੀ ਜੀ ਕਿਉਂਕਿ ਕੰਮ ਸਿੱਖਣ ਤੁਹਾਨੂੰ ਪਤਾ ਨਇਆ ਬੰਦਾ ਹੈ ਉਹਨੂੰ ਥੋੜਾ ਜ੍ਹਾ ਕੰਮ ਸਿੱਖਣ ਚ ਉਹਨੂੰ ਥੋੜਾ ਜ੍ਹਾ ਡਿਲੇ ਹੋ ਗਿਆ ਤੇ ਬਿਲਸ ਇਹਨਾਂ ਦੇ ਚਲੇ ਗਏ ਆ ਠੀਕ ਹੈ ਤੇ ਸਾਡੀ ਖਜ਼ਾਨੇ ਵੀ ਗੱਲ ਹੋ ਗਈ ਹੈ ਇਹਨਾਂ ਦੀ ਤਨਖਾਹ ਸ਼ਾਮ ਨੂੰ ਜਾਂ ਕੱਲ ਸਵੇਰੇ ਉੱਥੇ ਕ੍ਰੈਡਿਟ ਹੋ ਜਾਏਗੀ